ਉਹਾਂ ਦੀ ਦੁਕਾਨਾਂ ਨੂੰ ਟਾਰਗੇਟ ਬਣਾਇਆ ਉਹ ਮਾਰੋ ਠੀਕ ਹੈ ਇਹ ਸਾਰੋ ਹੀ ਨਾ ਰੋ ਰਹੀਓ ਨਹੀਂ ਤੇ ਕਰੰਟ ਆ ਕੇ ਪਾਸੇ ਦੇ ਲੰਗ ਲਾ ਲਿਆ ਉਹ ਕਰੰਟ ਜੀ ਉਹ ਆਲਮਿਕੀ ਮੰਦਰ ਨੂੰ ਨਾ ਕਰ ਰਹੀ ਆ ਬਸ ਉਹ ਆਲਮਿਕੀ ਮੰਦਰ ਨੂੰ ਆ ਉਹ ਗਾਨਾ ਨਹੀਂ ਨਗਾ ਲੈ ਇਸ ਸਮਰਥਨ ਕਰੋ ਹਾਂ ਜੋ ਕਲਾਬ ਫੋਟਸਾਗੇ ਤੁਹਾਡੇ ਨਾਲ ਤੁਹਾਡੇ ਨਾਲ ਆਓ ਜਾਸ ਫੋਟਾ ਲੈ ਤੇ ਲੰਡੂ ਮਾਰਚ ਮਾਰਵਾ ਇੰਦੂ ਤੁਹਾਡਾ ਜਿੰਦਬਾਦ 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 ਤੁਹਾਨੂੰ ਸਮਰਥਨ ਕਰਨਾ ਚਾਹੀਦਾ ਤੇ ਬੈਂਸਰ ਦੇ ਬਾਈਦਰ ਗਲਦਾਰ ਦੀ ਬਾਈਦਰ ਦੇ ਕਰ ਲਓ ਜਿੰਦਬਾਦ ਆਪ ਮੈਂ ਮੈਂ ਤਾਂ ਬੋਲ ਆ ਰਿਹਾ ਸਾਨੂੰ ਸਵੇਰੇ ਫੇਲ ਆਇਆ ਮੇਰੇ ਫੇਰ ਤੱਕ ਨਾ ਬੰਦ ਆ ਗਿਆ ਕਿ ਜਿੰਨੇ ਵਿਚਾਰੇ ਗਰੀਬਾਂ ਦੀ ਜਿੰਨਾ ਦਾ ਧੱਕੇਸ਼ਾਈ ਹੋਈ ਆ ਮੇਰੀ ਬੇਟੀ ਮੇਰੇ ਕਹਿੰਦਾ ਦੀ ਮਾਂ ਨੂੰ ਤਾਂ ਕਿਸੇ ਵੀ ਅਧਿਕਾਰੀ ਨੂੰ ਭੇਜਣਾ ਉਹ ਜਾਇਜ਼ਾ ਲੈ ਲੈਣਾ ਹੈ ਮੈਂ ਇੱਕ ਮਿੰਟ ਮੇਰੇ ਨਾਲ ਅਧਿਕਾਰੀ ਸਾਨੂੰ ਅੱਗੇ ਨਹੀਂ ਲੈ ਆ। ਨਹੀਂ ਤੁਸੀਂ ਆਇਓ ਜ਼ਿੰਮੇਵਾਰੀ ਲੈ ਆਓ। ਕੋਈ ਜ਼ਿੰਮੇਵਾਰ ਬੰਦਾ ਆਵੇ ਆਪਣੀ ਜ਼ਿੰਮੇਵਾਰੀ ਲਵੇ। ਦੇਖੋ ਜੀ ਜਿਸ ਤਰ੍ਹਾਂ ਕੱਲ੍ਹ ਦਾ ਜਿਹੜਾ ਇਨਸੀਡੈਂਟ ਅੰਮ੍ਰਿਤਸਰ ਘੋਮ ਮੰਡੀ ਦੇ ਨੇੜੇ ਵਾਲਮੀਕੀ ਮੰਦਰ ਦੀਆਂ ਦੁਕਾਨਾਂ ਤੇ ਜਿਹੜਾ ਜਿਹੜਾ ਕੁਝ ਸ਼ਰਾਰਤੀ ਲੋਕਾਂ ਨੇ ਜਿਹੜਾ ਹਮਲਾ ਕੀਤਾ ਪਰ ਅਸੀਂ ਸਮਾਜ ਨੂੰ ਪੁੱਛਣਾ ਚਾਹੁੰਦੇ ਹਾਂ ਤੇ ਪਬਲਿਕ ਨੂੰ ਇਹ ਦੱਸਣਾ ਵੀ ਚਾਹੁੰਦੇ ਆ ਕਿ ਕਦੀ ਖਾਲਸਾ ਇਸ ਤਰ੍ਹਾਂ ਕਰਦਾ ਖਾਲਸਾ ਕਦੀ ਇਸ ਤਰ੍ਹਾਂ ਨਹੀਂ ਕਰਦਾ ਜਿਹੜੇ ਖਾਲਸਾ ਨਿਹੰਗ ਸਿੰਘ ਫੌਜਾਂ ਨੇ ਹਮੇਸ਼ਾ ਗਰੀਬ ਤਬਕਿਆਂ ਦੀਆਂ ਜਿਹੜੀਆਂ ਮਦਦ ਕਰਦੇ ਨੇ ਪਰ ਉਸ ਬਾਣੇ ਦੀ ਆੜ ਚ ਉਸ ਪਵਿੱਤਰ ਬਾਣੇ ਦੀ ਆੜ ਦੇ ਵਿੱਚ ਜਿਹੜੇ ਕੁਝ ਸ਼ਰਾਰਤੀ ਲੋਕ ਜਿਹੜੇ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਨੇ ਇਹਨਾਂ ਨੂੰ ਬਾਝਾ ਜਾਣਾ ਚਾਹੀਦਾ ਤੇ ਪ੍ਰਸ਼ਾਸਨ ਨੂੰ ਇਹਨਾਂ ਤੇ ਨਕੇਲ ਪਾਣੀ ਚਾਹੀਦੀ ਆ ਤੇ ਅੱਜ ਜਿਹੜਾ ਧਾਰਮਿਕ ਤੇ ਸਮਾਜੀ ਜਥੇਬੰਦੀਆਂ ਵੱਲੋਂ ਇੱਕ ਦਰਨਾ ਪ੍ਰਦਰਸ਼ਨ ਘੋਮ ਮੰਡੀ ਦੇ ਨਜ਼ਦੀਕ ਚੌਕ ਦੇ ਵਿੱਚ ਚੱਕਾ ਜਾਮ ਕੀਤਾ ਗਿਆ ਸੀ ਪਰ ਜਿੱਥੇ ਪੁਲਿਸ ਪ੍ਰਸ਼ਾਸਨ ਦੀ ਜਿੱਥੇ ਅਸੀਂ ਸ਼ਾਬੇਸ਼ ਵੀ ਦਿਨੇ ਉਹਨਾਂ ਨੂੰ ਕਿ ਉਹਨਾਂ ਨੇ ਜਿੰਨੇ ਵੀ ਸ਼ਰਾਰਤੀ ਤੱਤ ਵੀ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਤੇ ਉਹਨਾਂ ਤੇ ਪਰਚਾ ਜਿਹੜਾ ਦਰਜ ਕਰਕੇ ਉਹਨਾਂ ਨੂੰ ਉਹ ਜੇਲ੍ਹ ਦੀ ਸਲਾਖਾ 'ਚ ਭੇਜ ਰਹੇ ਨੇ ਉਹ ਤੇ ਅਸੀਂ ਪਰ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਇਸ ਤਰ੍ਹਾਂ ਦੇ ਲੋਕਾਂ ਨੂੰ ਨਕੇਲ ਪਾਈ ਕਿਉਂਕਿ ਕੱਲ ਦੇ ਇਨਸੀਡੈਂਟ ਤੋਂ ਬਾਅਦ ਅੱਜ ਸਵੇਰੇ ਵੀ ਕੁਝ ਸ਼ਰਾਰਤੀ ਲੋਕ ਬਾਣੇ ਦੀ ਆੜ ਦੇ ਵਿੱਚ ਆਏ ਤੇ ਲੋਕਾਂ ਨੂੰ ਧਮਕਾਇਆ ਕਿ ਅਗਰ ਤੁਸੀਂ ਦੁਕਾਨਾ ਖੋਲੀਆਂ ਉਹ ਦੁਕਾਨਾ ਨੂੰ ਅੱਗ ਲਾ ਦਿੱਤੀ ਜਾਊਗੀ ਤੇ ਅਸੀਂ ਨਿਹੰਗ ਸਿੰਘ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਆ ਕੀ ਇਸ ਤਰ੍ਹਾਂ ਜਿਹੜੇ ਕੁਝ ਸ਼ਰਾਰਤੀ ਲੋਕ ਨਿਹੰਗ ਸਿੰਘ ਜਿਹੜੇ ਬਾਣੇ ਦੀ ਯਾਰ ਦੇ ਵਿੱਚ ਇਸ ਤਰ੍ਹਾਂ ਦੀ ਜਿਹੜਾ ਦੇਸ਼ ਦਾ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਇਹਨਾਂ ਦੇ ਤੁਸੀਂ ਵੀ ਆਪਣੇ ਲੈਵਲ ਤੇ ਕਾਰਵਾਈ ਕਰਾਓ ਕਿਉਂਕਿ ਖਾਲਸਾ ਹਮੇਸ਼ਾ ਹੀ ਲੋਕਾਂ ਦੀ ਮਦਦ ਕਰਦਾ ਆ ਪਰ ਮੈਨੂੰ ਨਹੀਂ ਲੱਗਦਾ ਕਿ ਇਹ ਖਾਲਸਾ ਨੇ ਇਹ ਸਿਰਫ ਸ਼ਰਾਰਤੀ ਲੋਕ ਨੇ ਜਿਹੜਾ ਪੰਜਾਬ ਦਾ ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਨਿਹੰਗ ਸਿੰਘਾਂ ਨੇ ਆਣ ਕੇ ਹਮਲਾ ਕੀਤਾ ਤੇ ਇੱਕ ਪਾਰਕਿੰਗ ਦੇ ਸਾਹਮਣੇ ਮਾਰਕੀਟ ਆ ਜਿਨ੍ਹਾਂ ਦੀਆਂ ਨਜਾਇਜ਼ ਦੁਕਾਨਾਂ ਤੋੜੀਆਂ ਗਈਆਂ ਅੱਗ ਲਾਈਆਂ ਗਈਆਂ ਲੋਟਾ ਖੋਹਾਂ ਕੀਤੀਆਂ ਗਈਆਂ ਉਹਨਾਂ ਦੇ ਖਿਲਾਫ ਦੋਸ਼ੀਆਂ ਦੇ ਖਿਲਾਫ ਅਸੀਂ ਇੱਕ ਧਰਨਾ ਪ੍ਰਦਰਸ਼ਨ ਕੀਤਾ ਤੇ ਪ੍ਰਸ਼ਾਸਨ ਨੇ ਭਰੋਸਾ ਦਿੱਤਾ ਕਿ ਉਹਨਾਂ ਦੋਸ਼ੀਆਂ ਦੇ ਉੱਤੇ ਪਰਚੇ ਹੋ ਗਏ ਆ ਤੇ ਜੋ ਬਹੰਦਾ ਇਹਨਾਂ ਦਾ ਹੱਕ ਹੈ ਜਿਨ੍ਹਾਂ ਦਾ ਨੁਕਸਾਨ ਹੋਇਆ ਵਾ ਉਹ ਆਪਣਾ ਨੁਕਸਾਨ ਭਰਪੂਰ ਡੀਸੀ ਸਾਹਿਬ ਕੋਲ ਆਪਾ ਉਹਨਾਂ ਨੂੰ ਮੰਗ ਪੱਤਰ ਦੇ ਕੇ ਉਹਨਾਂ ਦਾ ਨੁਕਸਾਨ ਭਰਿਆ ਜਾਊਗਾ ਪ੍ਰਸ਼ਾਸਨ ਨੇ ਵਿਸ਼ਵਾਸਨ ਦੇ ਗਿਆ ਇੱਕ ਅਪੀਲ ਕੀਤੀ ਸੀ ਕਿ ਇਹ ਸ਼ਰਾਰਤੀ ਤਤਵ ਦੁਬਾਰਾ ਨਾ ਕਿਤੇ ਇੱਥੇ ਹਮਲਾ ਕਰ ਜਾਣ ਤੇ ਉਹਨਾਂ ਵਾਸਤੇ ਇੱਥੇ ਪੱਕੀ ਸਿਕਿਉਰਿਟੀ ਲਾਈ ਜਾਵੇ ਕਿਉਂ ਮੰਡੀ ਚੌਂਕ ਤੇ ਜਿੱਥੇ ਜਿੱਥੇ ਜਿੰਨਾਂ ਦੇ ਆਵੇਂ ਦੁਕਾਨਾਂ ਦਾ ਨੁਕਸਾਨ ਹੋਇਆ ਵਾ ਉਹਨਾਂ ਨੂੰ ਸਿਕਿਉਰਿਟੀ ਮੁਹੱਈਆ ਕਰਾਈ ਜਾਵੇ ਪ੍ਰਸ਼ਾਸਨ ਨੇ ਵਿਸ਼ਵਾਸ ਦਿੱਤਾ ਵਾ ਕਿ ਉਹ ਵੀ ਤੁਹਾਡਾ ਕੰਮ ਜਲਦ ਤੋਂ ਜਲਦ ਹੋ ਜਾਊਗਾ ਬਾਕੀ ਦੇਖੋ ਪ੍ਰਸ਼ਾਸਨ ਦੇ ਕਹਿਣ ਦੀਆਂ ਗੱਲਾਂ ਵਾ ਅੱਜ ਜੇ ਕੱਲ ਨੂੰ ਫੇਰ ਕਿਸੇ ਵੀ ਦੁਕਾਨਦਾਰ ਦੇ ਉੱਤੇ ਹਮਲਾ ਹੋਇਆ ਤੇ ਫੇਰ ਭੰਡਾਰੀ ਪੁਲ ਦਾ ਖਰਾਬ ਕਰਾਂਗੇ ਤੇ ਇਹ ਪੂਰਾ ਹੈ ਜਿੰਨੀ ਵੀ ਆਪਣੀਆਂ ਵਪਾਰੀ ਵਰਗ ਹੈਗਾ ਵਾ ਉਹਨਾਂ ਨੂੰ ਲੈ ਕੇ ਸੜਕਾਂ ਦੇ ਉੱਤਰਾਂਗੇ ਹਾਂਜੀ ਅੱਜ ਘੋ ਮੰਡੀ ਦੇ ਇਰਦ-ਗਿਰਦ ਕਾਫੀ ਦੁਕਾਨਾਂ ਨੇ ਜਿਨ੍ਹਾਂ ਦੇ ਕੱਲ ਨਿਆਂਗ ਸਿੰਘ ਸੀ ਕੁਝ ਸ਼ਰਾਰਤੀ ਜਿਨ੍ਹਾਂ ਨੇ ਨਿਆਂਗ ਬਾਣੇ ਦੇ ਵਿੱਚ ਆ ਕੇ ਦੁਕਾਨਾਂ ਦੇ ਨਾਲ ਜਿਹੜੇ ਉਹਨਾਂ ਦਾ ਸਮਾਨ ਸਾੜਿਆ ਗਿਆ ਅਤੇ ਉਹਨਾਂ ਦੇ ਗੱਲੇ ਚੋਂ ਪੈਸੇ ਚੋਰੀ ਕੀਤੇ ਸੀ ਖੋਹ ਕੀਤੇ ਸੀ ਉਹਨਾਂ ਦੇ ਉੱਤੇ ਕੱਲ ਜਿਹੜੀ ਹੈ ਥਾਣਾ ਬੀੜਵਿਚ ਐਫਆਈਆ ਦਰਜ ਕਰ ਦਿੱਤੀ ਗਈ ਹੈ ਕਤਵਾਲੀ ਦੇ ਵਿੱਚ ਪਰਚਾ ਦਰਜ ਕਰ ਦਿੱਤਾ ਗਿਆ ਵਾ ਅਤੇ ਉਹਨਾਂ ਦੇ ਵਿੱਚੋਂ ਜਿਹੜੇ ਮੇਨ ਬੰਦੇ ਸਾਰੇ ਸੀ ਉਹ ਜਿਹੜੇ ਕੱਲ੍ਹ ਦੇ ਅਸੀਂ ਰੈਸਟ ਕਰ ਲਏ ਆ ਉਹਨਾਂ ਨੂੰ ਗ੍ਰਿਫਤਾਰ ਕਰ ਚੁੱਕੇ ਆ ਅੱਜ ਕੁਝ ਬੰਦੇ ਆ ਜਿਨ੍ਹਾਂ ਨੇ ਦੱਸਿਆ ਵੀ ਕੁਝ ਬੰਦੇ ਆਣ ਕੇ ਸੁਲਤਾਨਵਿੰਡ ਵਾਲੇ ਪਾਸੇ ਸਾਡੇ ਕੋਲ ਕੋਈ ਧਮਕੀ ਦੇ ਕੇ ਗਏ ਆ ਜਿਹਦੇ ਸਬੰਧੀ ਸਾਡੇ ਐਸਐਸਓ ਸਾਹਿਬ ਸੀਸੀਟੀਵੀ ਕੈਮਰੇ ਦੇਖ ਰਹੇ ਆ ਜਿਹੜਾ ਵੀ ਕੋਈ ਕਾਨੂੰਨ ਨੂੰ ਹੱਥ 'ਚ ਲੈ ਕੇ ਕਿਸੇ ਨੂੰ ਡਰ ਭੈ ਪਾਦਾ ਕਰਨ ਦੀ ਕੋਸ਼ਿਸ਼ ਕਰੇਗਾ ਉਹਦੇ ਖਿਲਾਫ ਪ੍ਰਸ਼ਾਸਨ ਸ਼ਕਤੀ ਨਾਲ ਕਾਰਵਾਈ ਕਰੂਗਾ ਇਹ ਪੰਜਾਬ ਪੁਲਿਸ ਇਹ ਉਹ ਪੁਲਸ ਆ ਜਿਨ ਨੇ ਐਡਾ ਵੱਡਾ ਅਤਵਾਦ ਜਿਹੜਾ ਮਕਾਤਾ ਵਾ ਇਹਦੇ ਇਹੋ ਜਿਹੇ ਸ਼ਰਾਰਤੀ ਤੇ ਬੰਦੇ ਹੀ ਦੁੱਕੀ ਚ ਕੀਆ ਇਹਨਾਂ ਨੂੰ ਤੇ 10 ਦਿਨਾਂ ਚ ਨਕੇਲ ਪਾ ਦੇਣਗੇ ਤੇ ਕਿੰਨੇ ਬੰਦਿਆਂ ਨੇ ਬਰਸਤਾ ਕੀਤਾ ਗਿਆ 10 ਬੰਦੇ ਆ ਜੀ 10 ਬੰਦੇ ਰੈਸਟ ਟੋਟਲ ਕਿੰਨੇ ਬੰਦੇ ਹੁਣ ਤੱਕ ਫ੍ਰੀਸ ਨੇ ਰੈਸਟ ਕਰਦੇ 10 ਹੀ ਕਰ ਲਈ ਜਿਨ ਨੇ ਬੰਦੇ ਸੀ ਸਾਰੇ ਜਿਹੜਾ ਗਰੁੱਪ ਸੀ ਕਰ ਸਾਰੇ ਰੈਸਟ ਕਰ ਸਰ ਇਹਨਾਂ ਦੁਕਾਨਦਾਰਾਂ ਨੂੰ ਸਿਕਿਉਰਿਟੀ ਨਹੀਂ ਹੋਈ ਆ ਕੋਈ ਇਹਨਾਂ ਨੂੰ ਜੀ ਐਸੇ ਵੇਖੋ ਇਹ ਗੱਲ ਇੱਥੇ ਨਜ਼ਦੀਕ ਬਾਲਮਿਕ ਆਸ਼ਰਮ ਆ ਜਿੱਥੇ ਮਿਸਟਰ ਮੱਟੂ ਜੀ ਨੇ ਜਿਹੜੇ ਮੱਟੂ ਜੀ ਨੇ ਪਹਿਲਾਂ ਵੀ ਗਲਤ ਅਨਸਰਾਂ ਇਹ ਨੂੰ ਮੁੱਖ ਰੱਖਦੇ ਹਾਂ ਇੱਥੇ ਅਸੀਂ ਲਾਗੇ ਆਪਣੀ ਜਿਹੜੀ ਐਟਕਾ ਟੀਮ ਜਿਹੜੀ ਆ ਉਹ ਗੱਡੀ ਲਾ ਦਿੱਤੀ ਗਈ ਹੈ ਅਤੇ ਇਹਨਾਂ ਨੂੰ ਪਹਿਲਾਂ ਇੱਕ ਸਿਕਿਉਰਿਟੀ ਮਿਲੀ ਹੁੰਦੀ ਸੀ ਜਿਹੜੀ ਰਿਵਿਊ ਹੋ ਕੇ ਜਿਹੜੀ ਆ ਦੀ ਰਿਪੋਰਟ ਗਈ ਆ ਜਿਹੜੀ ਜਲਦੀ ਚੜੀ ਇਹਨਾਂ ਨੂੰ ਰਿਪੀਟ ਕਰਤੀ ਜਾਏਗੀ ਸਰ ਜਿਹੜੇ ਆਏ ਸੀ ਬੰਦੇ ਨਿਹਾੰਗੀ ਕਿਹਈ ਹੈ ਨਿਘ ਬਾਨਿਆਂ ਦੇ ਵਿੱਚ ਕੋਈ ਸ਼ਰਦਾਈ ਅੰਸਰਗੇ ਨਹੀਂ ਜੀ ਇਹ ਇੱਥੇ ਪਹਿਲਾਂ ਸ਼ਰਦਾਈ ਦੀ ਇਹ ਦੁਕਾਨਾਂ ਲਾਉਂਦੇ ਸੀ ਕੱਲ ਜਿੰਨੀਆਂ ਜਿਹੜੀਆਂ ਸ਼ਰਦਾਈ ਦੀਆਂ ਦੁਕਾਨਾਂ ਨੇ ਜਾਂ ਜਿਹੜੀਆਂ ਗੈਰਕਾਨੂੰਨੀ ਦੁਕਾਨਾਂ ਫੁੱਟਪਾਥਾਂ ਤੇ ਲੱਗੀਆਂ ਕੱਲ ਉਠਾਤੀਆਂ ਗਈਆਂ ਨੇ ਉਹ ਪਹਿਲਾੜ ਵਿੱਚ ਆ ਕੇ ਉਹਨਾਂ ਨੇ ਕੱਲ ਇਹਨਾਂ ਦੇ ਬੰਦਿਆਂ ਦੇ ਨਾਲ ਜਿਹੜਾ ਵਾ ਮਿਸਵੇਬ ਕੀਤਾ